ਨਹੀਂ ਵੇਖ ਲਾ ਕਿਰਨ, ਗਰਮੀ ਨੇ ਤੇ ਕਿਤੇ ਜਾਨ ਲੈਣੀ ਕੀਤੀ ਆ, ਮੀਂਹ ਦਾ ਤੇ ਕਿਤੇ ਨਾਮੋ ਨਿਸ਼ਾਨ ਨਹੀਂ ਹੈਗਾ। ਪਤਾ ਨਹੀਂ ਸੜ ਜਾਣਾ ਕਦੋਂ ਮੀਂਹ ਪਏਗਾ ਤੇ ਕਦੋਂ ਮੌਸਮ ਠੰਡਾ ਹੋਏਗਾ।
ਹਾਂਜੀ ਮੰਮੀ, ਸਹੀ ਗੱਲ ਕਹਿਣ ਡੇ ਤੁਸੀਂ।
ਨਹੀਂ ਮੀਂਹ ਤੋਂ ਸੱਚ ਮੈਨੂੰ ਯਾਦ ਆਇਆ, ਪਰਸੋਂ ਤੇ ਸੰਗਰਾਂਦ ਆ, ਸਾਉਣ ਦਾ ਮਹੀਨਾ ਚੜ ਪੈਣਾ ਆ, ਤੇ ਤੈਨੂੰ ਤੇਰੇ ਪੇਕਿਆਂ ਨੇ ਕਦੋਂ ਲੈਣ ਆਉਣਾ ਆ?
ਮੰਮੀ, ਮੈਨੂੰ ਮੇਰੇ ਪੇਕਿਆਂ ਨੇ ਕਾਹਤੋਂ ਲੈਣ ਆਉਣਾ ਵਾ?
ਨਹੀਂ ਮੈਨੂੰ ਲੱਗਦਾ ਤੈਨੂੰ ਤੇਰੀ ਮਾਂ ਨੇ ਕੁਝ ਦੱਸਿਆ ਨਹੀਂਗਾ। ਜਿਹੜਾ ਵਿਆਹ ਤੋਂ ਬਾਅਦ ਚ ਨੂੰਹ ਦਾ ਪਹਿਲਾ ਸਾਉਣ ਦਾ ਮਹੀਨਾ ਆਉਂਦਾ ਆ ਨਾ, ਉਹਦੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਰਹਿੰਦੀਆਂ।
ਹਾਂਜੀ ਮੰਮੀ, ਮੈਨੂੰ ਤੇ ਮੰਮੀ ਨੇ ਇਸ ਬਾਰੇ ਵਿੱਚ ਕੁਝ ਦੱਸਿਆ ਨਹੀਂ ਹੈਗਾ।
ਨਹੀਂ ਕੀ ਗੱਲ, ਤੇਰੀ ਮਾਂ ਨੂੰ ਪੁਰਾਣੇ ਰੀਤੀ ਰਿਵਾਜਾਂ ਦਾ ਕੋਈ ਪਤਾ ਨਹੀਂ ਹੈਗਾ ਵੀ ਉਹਦੀ ਧੀ ਦਾ ਵਿਆਹ ਤੋਂ ਬਾਅਦ ਚ ਪਹਿਲਾ ਸਾਉਣ ਦਾ ਮਹੀਨਾ ਵਾ ਤੇ ਉਹਦਾ ਪੇਕੇ ਜਾਣਾ ਜ਼ਰੂਰੀ ਆ?
ਮੰਮੀ, ਮੇਰੀ ਤੇ ਭਾਬੀ ਵੀ ਨਹੀਂ ਆਪਣੇ ਪੇਕੇ ਗਏ ਜਦੋਂ ਉਹਨਾਂ ਦਾ ਨਵਾਂ ਵਿਆਹ ਹੋਇਆ ਸੀ, ਫਿਰ ਮੇਰੀ ਮੰਮੀ ਮੈਨੂੰ ਕਿੱਦਾਂ ਲੈਣ ਆ ਜਾਂਦੇ? ਨਾਲੇ ਤੁਸੀਂ ਮੈਨੂੰ ਇਹ ਦੱਸੋ ਕਿ ਸਾਉਣ ਦੇ ਮਹੀਨੇ ਵਿੱਚ ਪੇਕੇ ਜਾਣਾ ਜ਼ਰੂਰੀ ਕਿਉਂ ਹੁੰਦਾ ਵਾ? ਨੂੰਹ ਸੱਸ ਇਕੱਠੀਆਂ ਕਿਉਂ ਨਹੀਂ ਰਹਿ ਸਕਦੀਆਂ ਇਸ ਮਹੀਨੇ ਵਿੱਚ?
ਪੁੱਤ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਮੈਨੂੰ ਇੰਨਾ ਕੁ ਪਤਾ ਆ ਵੀ ਮੇਰੀ ਸੱਸ ਕਹਿੰਦੀ ਹੁੰਦੀ ਸੀ, ਸਾਉਣ ਦੇ ਮਹੀਨੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਰਹਿ ਸਕਦੀਆਂ, ਸੱਸ ਤੇ ਭਾਰੂ ਹੁੰਦਾ ਸਾਉਣ ਦਾ ਮਹੀਨਾ।
ਮੰਮੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਜ਼ਮਾਨਾ ਬਦਲ ਗਿਆ ਹੁਣ, ਦੁਨੀਆ ਕਿੱਥੋਂ ਦੀ ਕਿੱਥੇ ਪਹੁੰਚ ਗਈ ਆ ਤੇ ਤੁਸੀਂ ਅਜੇ ਵੀ ਪੁਰਾਣੇ ਖਿਆਲ ਲੈ ਕੇ ਬੈਠੇ ਜੇ।
ਨਹੀਂ ਖਿਆਲ ਭਾਵੇਂ ਪੁਰਾਣੇ ਹੋਣ ਤੇ ਭਾਵੇਂ ਨਵੇਂ, ਪਰ ਜਿਹੜੇ ਰਿਵਾਜ ਸਾਡੇ ਬਜ਼ੁਰਗਾਂ ਨੇ ਬਣਾਏ ਆ ਨਾ, ਉਹਨਾਂ ਨੂੰ ਮੰਨਣ ਦਾ ਸਾਡਾ ਫਰਜ਼ ਬਣਦਾ ਆ। ਨਾਲੇ ਜੇ ਆਪਣੇ ਰੀਤੀ ਰਿਵਾਜਾਂ ਨੂੰ ਅਸੀਂ ਨਾ ਸੰਭਾਲਾਂਗੇ ਤੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਆਪਣੇ ਪੁਰਾਣੇ ਰੀਤੀ ਰਿਵਾਜਾਂ ਬਾਰੇ ਕੀ ਦੱਸਾਂਗੇ?
ਪਰ ਮੰਮੀ ਜੀ, ਮੈਂ ਨਹੀਂ ਮੰਨਦੀ ਪੁਰਾਣੇ ਰੀਤੀ ਰਿਵਾਜ, ਸਾਨੂੰ ਸਮੇਂ ਦੇ ਨਾਲ ਨਾਲ ਬਦਲਣਾ ਚਾਹੀਦਾ ਵਾ।
ਇਹ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਹੈਗਾ। ਨਾਲੇ ਜੇ ਤੂੰ 4 ਦਿਨ ਪੇਕੇ ਲਾਵੇਂਗੀ ਤੇ ਫੇਰ ਕੀ ਹੋ ਜਾਊਗਾ? ਪੇਕੇ ਜਾਣ ਦਾ ਕਿਹੜੀ ਕੁੜੀ ਨੂੰ ਚਾਅ ਨਹੀਂ ਹੁੰਦਾ?
ਨਹੀਂ ਮੰਮੀ, ਮੈਂ ਨਹੀਂ ਜਾਣਾ ਪੇਕੇ।
ਨਹੀਂ ਤੈਨੂੰ ਪੇਕੇ ਜਾਣ 'ਚ ਇਤਰਾਜ਼ ਕੀ ਆ? ਤੂੰ ਜਾਣਾ ਕਿਉਂ ਨਹੀਂ ਆ?
ਮੰਮੀ, ਤੁਹਾਨੂੰ ਵੀ ਪਤਾ ਵਾ ਮੇਰੀ ਭੈਣ ਦੀ ਡਿਲੀਵਰੀ ਹੋਣ ਵਾਲੀ ਆ ਤੇ ਮੇਰੀ ਮੰਮੀ ਨੂੰ ਕਦੇ ਵੀ ਉੱਥੇ ਜਾਣਾ ਪੈ ਸਕਦਾ ਵਾ, ਤੇ ਵੀਰਾ ਤੇ ਭਾਬੀ ਸਵੇਰੇ ਨੌਕਰੀ ਜਾਂਦੇ ਆ ਤੇ ਸ਼ਾਮ ਨੂੰ ਘਰ ਆਉਂਦੇ ਆ, ਤੇ ਮੈਂ ਉੱਥੇ ਇਕੱਲੀ ਕੀ ਕਰਾਂਗੀ?
ਜੇ ਸੱਚੀ ਪੇਕੇ ਨਾ ਗਈ ਤੇ ਫਿਰ ਮੈਂ ਕੀ ਕਰਾਂਗੀ? ਇਹਨੂੰ ਕਿਸੇ ਨਾ ਕਿਸੇ ਬਹਾਨੇ ਮੈਨੂੰ ਪੇਕੇ ਭੇਜਣਾ ਹੀ ਪੈਣਾ ਆ। ਚੱਲ ਨਵ ਨਾਲ ਗੱਲ ਕਰਕੇ ਵੇਖਾਂਗੀ, ਸ਼ਾਇਦ ਉਹਦੇ ਆਖਿਆਂ ਹੀ ਚੱਲ ਜੇ।
ਪਤਾ ਨਹੀਂ ਕੀ ਗੱਲ ਆ, ਅੱਜ ਨੈਟ ਹੀ ਬੜਾ ਸਲੋਅ ਚੱਲਣ ਡਿਆ ਆ। ਕੋਈ ਸਾਈਟ ਖੋਲ੍ਹਣ ਦਾ ਨਾਂ ਨਹੀਂ ਲੈਣ ਡਈ।
ਵੇ ਸਾਰਾ ਦਿਨ ਇਹਦੇ 'ਚ ਵੜਿਆ ਰਹਿਣਾ ਵਾ, ਕਿਤੇ ਇਹਦੇ ਵਿੱਚੋਂ ਨਿਕਲ ਵੀ ਜਾਇਆ ਕਰ।
ਕੀ ਕਰਾਂ ਮੰਮੀ, ਮੇਰਾ ਤੇ ਦਿਨ ਇਹ ਤੋਂ ਸ਼ੁਰੂ ਹੁੰਦਾ ਤੇ ਇਹ 'ਚ ਹੀ ਖਤਮ ਹੋ ਜਾਂਦਾ ਆ। ਤੁਸੀਂ ਦੱਸੋ ਕਿੱਦਾਂ ਆਉਣੇ ਹੋਏ?
ਵੇ ਕੀ ਗੱਲ, ਮੈਂ ਆਪਣੇ ਪੁੱਤ ਕੋ ਆਣ ਕੇ ਬਹਿ ਵੀ ਨਹੀਂ ਸਕਦੀ?
ਉਹ ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੇ ਤਾਂ ਕਿਹਾ ਸੀ ਵੀ ਤੁਸੀਂ ਇੱਥੇ ਆਉਣ ਦੀ ਖੇਚਲ ਕਾਹਤੋਂ ਕੀਤੀ, ਮੈਨੂੰ ਆਵਾਜ਼ ਮਾਰ ਲੈਂਦੇ, ਮੈਂ ਤੁਹਾਡੇ ਕੋਲ ਆ ਜਾਣਾ ਸੀ।
ਵੇ ਮੈਂ ਕਿੱਥੇ ਤੇਰੇ ਕੋਲ ਆਉਣਾ ਸੀ, ਮੈਨੂੰ ਤੇ ਇੱਕ ਚਿੰਤਾ ਖਿੱਚ ਕੇ ਲਿਆਈ ਏ ਤੇਰੇ ਕੋਲ।
ਉਹ ਮੰਮੀ, ਇਹੋ ਜਿਹੀ ਕਿਹੜੀ ਚਿੰਤਾ ਹੋ ਗਈ ਤੁਹਾਨੂੰ ਜਿਹੜੀ ਤੁਹਾਨੂੰ ਮੇਰੇ ਤੱਕ ਖਿੱਚ ਕੇ ਲੈ ਆਈ ਆ? ਸੁੱਖ ਸਾਂਦ ਤੇ ਹੈਗੀ ਆ।
ਵੇ ਪੁੱਤ, ਪਰਸੋਂ ਸੰਗਰਾਂਦ ਆ ਤੇ ਸਾਉਣ ਦਾ ਮਹੀਨਾ ਚੜ ਜਾਣਾ ਆ।
ਤੇ ਮੰਮੀ, ਇਹਦੇ ਵਿੱਚ ਚਿੰਤਾ ਕਰਨ ਵਾਲੀ ਕਿਹੜੀ ਗੱਲ ਆ? ਸਾਉਣ ਦਾ ਮਹੀਨਾ ਤੇ ਹਰ ਸਾਲ ਚੜਦਾ ਆ, ਉਹਨੇ ਕਿਹੜਾ ਨਵਾਂ ਚੜਨਾ ਆ?
ਵੇ ਪੁੱਤ, ਨਵਾਂ ਤੇ ਨਹੀਂ ਚੜਨਾ, ਪਰ ਕਿਰਨ ਦਾ ਇਸ ਘਰ ਦੇ ਵਿੱਚ ਪਹਿਲਾ ਸਾਉਣ ਦਾ ਮਹੀਨਾ ਆ।
ਤੇ ਮੰਮੀ, ਫਿਰ ਕੀ ਹੋ ਗਿਆ? ਇਹਦੇ ਵਿੱਚ ਚਿੰਤਾ ਕਰਨ ਵਾਲੀ ਕਿਹੜੀ ਗੱਲ ਆ?
ਵੇ ਪੁੱਤ, ਤੈਨੂੰ ਤੇ ਕਿਰਨ ਨੂੰ ਪੁਰਾਣੇ ਰੀਤੀ ਰਿਵਾਜਾਂ ਦਾ ਨਹੀਂ ਪਤਾ। ਵਿਆਹ ਤੋਂ ਬਾਅਦ ਚ ਜਦੋਂ ਪਹਿਲਾ ਸਾਉਣ ਦਾ ਮਹੀਨਾ ਆਉਂਦਾ ਆ ਨਾ, ਨੌ ਸੱਸ ਸਾਉਣ ਦੇ ਮਹੀਨੇ 'ਚ ਇਕੱਠੀਆਂ ਨਹੀਂ ਰਹਿੰਦੀਆਂ। ਨੌ ਆਪਣਾ ਪਹਿਲਾ ਸਾਉਣ ਦਾ ਮਹੀਨਾ ਪੇਕੇ ਕੱਟ ਕੇ ਆਉਂਦੀ ਆ।
ਤੇ ਮੰਮੀ ਜੀ, ਇਹ ਗੱਲਾਂ ਤੁਸੀਂ ਫਿਰ ਮੇਰੇ ਨਾਲ ਕਾਹਤੋਂ ਕਰਨ ਡੇ ਜੇ? ਇਹ ਗੱਲਾਂ ਤੁਸੀਂ ਕਿਰਨ ਨਾਲ ਕਰੋ ਜਾ ਕੇ।
ਵੇ ਪੁੱਤ, ਉਹਦੇ ਨਾਲ ਮੈਂ ਗੱਲ ਕਰਕੇ ਵੇਖ ਲਈ ਆ, ਪਰ ਉਹਨੇ ਮੇਰੀ ਗੱਲ ਨਹੀਂ ਮੰਨੀ। ਉਹ ਆਂਦੀ ਨਾ ਤੇ ਮੈਂ ਪੇਕੇ ਜਾਣਾ ਵਾ ਤੇ ਨਾ ਹੀ ਮੈਂ ਇਹਨਾਂ ਗੱਲਾਂ ਨੂੰ ਮੰਨਦੀ ਆ।
ਗੱਲ ਤੇ ਮੰਮੀ ਵੈਸੇ ਫਿਰ ਕਿਰਨ ਵੀ ਸਹੀ ਕਹਿਣ ਡਈ ਆ, ਨਾ ਹੀ ਤੇ ਅੱਜ ਕੱਲ ਉਦਾਂ ਦੇ ਸਾਉਣ ਰਹੇ ਆ ਤੇ ਨਾ ਹੀ ਅੱਜ ਕੱਲ ਉਦਾਂ ਦੀਆਂ ਨੋਵਾਂ ਸੱਸਾਂ ਰਹੀਆਂ ਆ।
ਵੇ ਤੂੰ ਵੀ ਉਹਦੀ ਬੋਲੀ ਬੋਲਣ ਲੱਗ ਪਿਆ ਵਾ। ਮੈਂ ਤੇ ਤੈਨੂੰ ਕਹਿਣ ਆਈ ਆ ਵੀ ਤੂੰ ਉਹਦੇ ਨਾਲ ਗੱਲ ਕਰਕੇ ਤੇ ਉਹਨੂੰ ਉਹਦੇ ਪੇਕੇ ਭੇਜ, ਤੇ ਤੂੰ ਹੋਰ ਗਿਆਨ ਦੇਣ ਲੱਗ ਪਿਆ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਕਹਿ ਦੇਣਾ ਉਹਨੂੰ, ਆਪੇ ਚੱਲ ਜੇਗੀ ਪੇਕੇ।
ਮੈਂ ਵੀ ਵੇਖਦੀ ਆ ਨਾ, ਇਹ ਸਾਡੇ ਰੀਤੀ ਰਿਵਾਜਾਂ ਤੇ ਕਿੱਦਾਂ ਨਹੀਂ ਤੁਰਦੀ।
ਕਿਰਨ, ਕੀ ਕਰਨ ਡਈ ਆ?
ਕੁਝ ਨਹੀਂ ਨਾ, ਹੁਣੇ ਮੈਂ ਆਪਣੀ ਸਹੇਲੀ ਨਾਲ ਗੱਲ ਕਰਕੇ ਹਟੀ ਹਾਂ।
ਠੀਕ ਆ, ਤੇ ਮੇਰੀ ਸੁਣ ਗੱਲ ਵੀ ਜੇ ਤੈਨੂੰ ਮੰਮੀ ਨੇ ਪੇਕੇ ਜਾਣ ਵਾਸਤੇ ਕਿਹਾ ਸੀ ਤੇ ਤੂੰ ਚੱਲ ਜਾਣਾ ਸੀ 4 ਦਿਨ ਪੇਕੇ, ਇਹਦੇ ਨਾਲ ਮੰਮੀ ਦਾ ਵਹਿਮ ਦੂਰ ਹੋ ਜਾਣਾ ਸੀ।
ਨਾ, ਮੈਨੂੰ ਪੇਕੇ ਜਾਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਨਾਲੇ ਕਿਹੜੀ ਕੁੜੀ ਹੈ ਜਿਹੜੀ ਪੇਕੇ ਜਾਣ ਤੋਂ ਮਨਾ ਕਰੇਗੀ? ਪਰ ਤੁਸੀਂ ਆਪ ਹੀ ਦੱਸੋ ਨਾ, ਮੈਂ ਉੱਥੇ ਜਾ ਕੇ ਕਰਾਂਗੀ ਕੀ?
ਪਰ ਕਿਰਨ, ਮੰਮੀ ਦੀ ਗੱਲ ਤੇ ਮੰਨਣੀ ਪੈਣੀ ਆ। ਜੇ ਤੂੰ ਮੰਮੀ ਦੀ ਗੱਲ ਨਾ ਮੰਨੀ ਤੇ ਉਹਨਾਂ ਨੇ ਤੇ ਇਹੋ ਸੋਚਣਾ ਆ ਵੀ ਆਉਂਦਿਆਂ ਇਹ ਆਪਣੀਆਂ ਮਰਜ਼ੀਆਂ ਕਰਨ ਲੱਗ ਪਈ ਆ, ਮੇਰੀ ਕੋਈ ਗੱਲ ਨਹੀਂ ਮੰਨਦੀ।
ਨਵ, ਅੱਜ ਤੱਕ ਮੈਂ ਮੰਮੀ ਦੀ ਕਿਹੜੀ ਗੱਲ ਨਹੀਂ ਮੰਨੀ? ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨਦੀ ਹਾਂ, ਪਰ ਤੁਸੀਂ ਵੀ ਤਾਂ ਮੈਨੂੰ ਸਮਝੋ।
ਵੇਖ ਕਿਰਨ, ਮੰਮੀ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਆ ਵੀ ਕਿਰਨ ਨੂੰ ਜਾ ਕੇ ਕਹਿ ਦੀ ਵੀ ਜੇ ਹੁਣ ਤੂੰ ਪੇਕੇ ਨਾ ਨਾ ਗਈ ਤੇ ਬਾਅਦ ਚੋਂ ਵੀ ਤੈਨੂੰ ਪੇਕੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਤੇ ਕਿਰਨ, ਮੈਂ ਤੈਨੂੰ ਇਹੋ ਕਹਿਣਾ ਆ ਵੀ ਘਰ ਦੇ ਵਿੱਚ ਕਲੇਸ਼ ਪਾਉਣ ਦੀ ਨਾ ਕੋਈ ਲੋੜ ਨਹੀਂ ਹੈਗੀ। ਤੈਨੂੰ ਵੀ ਪਤਾ ਆ ਮੰਮੀ ਪੁਰਾਣੇ ਰੀਤੀ ਰਿਵਾਜਾਂ ਨੂੰ ਮੰਨਦੇ ਆ। ਤੇ ਤੂੰ ਇਦਾਂ ਕਰ, ਜੇ ਆਪਣੇ ਪੇਕੇ ਨਹੀਂ ਨਾ ਜਾਣਾ, ਆਪਣੀ ਕਿਸੇ ਮਾਮੀ ਕੋਲ ਜਾਂ ਮਾਸੀ ਕੋਲ ਜਾ ਕੇ ਮਹੀਨਾ ਕੱਟ ਵਾ।
ਨਵ, ਤੁਸੀਂ ਆਪ ਹੀ ਦੱਸੋ, ਮਾਸੀ ਮਾਮੀ ਕੋਲ ਮੈਂ ਮਹੀਨਾ ਕਿੱਦਾਂ ਰਹਾਂਗੀ?
ਕਿਰਨ, ਪਰ ਹੁਣ ਕੁਝ ਨਾ ਕੁਝ ਤੇ ਫਿਰ ਕਰਨਾ ਹੀ ਪੈਣਾ ਆ ਨਾ।
ਨਹੀਂ, ਜੇ ਤੂੰ ਪੇਕੇ ਨਹੀਂ ਨਾ ਜਾਣਾ, ਫਿਰ ਤੂੰ ਆਪਣੀ ਭੈਣ ਕੋਲ ਹੀ ਚਲ ਜਾ, ਉਹਦਾ ਜਾ ਕੇ ਜਨੇਪਾ ਕਟਾ ਆ। ਇਸੇ ਬਹਾਨੇ ਤੇਰੀ ਮੰਮੀ ਨੂੰ ਵੀ ਸਹਾਰਾ ਮਿਲ ਜੂ ਕੋਈ।
ਹਾਂ ਕਿਰਨ, ਮੰਮੀ ਸਹੀ ਗੱਲ ਕਹਿਣ ਡੇ ਆ, ਤੂੰ ਇਦਾਂ ਹੀ ਕਰ, ਇਹਦੇ ਨਾਲ ਮੰਮੀ ਦਾ ਵਹਿਮ ਵੀ ਦੂਰ ਹੋ ਜਾਣਾ ਆ ਤੇ ਆਪਣਾ ਰਿਵਾਜ ਵੀ ਪੂਰਾ ਹੋ ਜਾਊਗਾ।
ਮੈਨੂੰ ਲੱਗਦਾ ਮੰਮੀ ਨੇ ਮੈਨੂੰ ਪੇਕੇ ਭੇਜ ਕੇ ਹਟਣਾ ਵਾ। ਚੱਲ ਕਿਰਨ, ਕੋਈ ਗੱਲ ਨਹੀਂ, ਤੂੰ 4 ਦਿਨ ਪੇਕੇ ਲਾ ਆ। ਜੇ ਤੂੰ ਨਾ ਗਈ ਨਾ ਤੇ ਮੰਮੀ ਨੇ ਤੈਨੂੰ ਰੋਜ਼-ਰੋਜ਼ ਸੁਣਾਉਂਦੇ ਰਹਿਣਾ ਵਾ ਕਿ ਤੂੰ ਮੇਰੇ ਕਹਿਣ ਤੇ ਪੇਕੇ ਨਹੀਂ ਗਈ।
ਨੀ ਕਿਹੜੀਆਂ ਸੋਚਾਂ 'ਚ ਪੈ ਗਈ ਏ? ਜਵਾਬ ਦੇ ਸਾਡੀ ਗੱਲ ਦਾ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਹੋ ਨਾ, ਮੈਂ ਉਦਾਂ ਹੀ ਕਰ ਲੈਣੀ ਹੈ।
ਠੀਕ ਆ, ਤੇ ਪੁੱਤ ਤੂੰ ਕੱਲ ਨੂੰ ਜਾ ਕੇ ਨਾ ਇਹਨੂੰ ਫਿਰ ਇਹਦੇ ਪੇਕੇ ਛੱਡ ਆਈ।
ਠੀਕ ਆ ਮੰਮੀ ਜੀ, ਚੱਲ ਫਿਰ ਕਿਰਨ, ਕਰਦੇ ਤਿਆਰੀਆਂ ਸ਼ੁਰੂ ਆਪਣੇ ਪੇਕੇ ਜਾਣ ਦੀਆਂ।
ਠੀਕ ਹੈ ਨਵ।
ਹਾਂ, ਤੇ ਜਾ ਹੁਣ ਪਹਿਲਾਂ ਇਦਾਂ ਕਰ, ਵਧੀਆ ਜੀ ਮੇਰੇ ਵਾਸਤੇ ਨਾ ਕੋਲਡ ਕਾਫੀ ਬਣਾ ਕੇ ਲਿਆ।
ਚਲੋ ਠੀਕ ਹੈ, ਮੈਂ ਹੁਣੇ ਲੈ ਕੇ ਆਈ।
ਠੀਕ ਆ।
ਮੇਰੀ ਤੇ ਕਿਤੇ ਕੰਮ ਕਰ ਕਰਕੇ ਮੱਤ ਵੱਜੀ ਪਈ ਆ, ਸਾਰਾ ਮੇਰਾ ਲੱਕ ਪੀੜ ਕਰਨ ਡਿਆ ਵਾ। ਚੱਲ ਘੜੀ ਰੈਸਟ ਹੀ ਕਰ ਲੈਨੀ ਆ।
ਉਹ ਮੰਮੀ ਜੀ, ਮੈਨੂੰ ਰੋਟੀ ਪਾ ਕੇ ਦਓ ਹਾਂ, ਬਾਅਦ ਚ ਮੈਂ ਪੱਠੇ ਵੱਢਣ ਜਾਣਾ ਆ।
ਵੇ ਤੈਨੂੰ ਰੋਟੀ ਦੀ ਪਈ ਆ, ਰੋਟੀ ਵੀ ਮਿਲ ਜਾਂਦੀ ਆ। ਮੇਰਾ ਤਾਂ ਕੰਮ ਕਰ ਕਰਕੇ ਲੱਕ ਪੀੜ ਕਰਨ ਡਿਆ ਵਾ, ਮੱਤ ਵੱਜੀ ਪਈ ਆ ਮੇਰੀ। ਕਿਰਨ ਹੀ ਅੱਗੇ ਤੇ ਸਾਰਾ ਕੰਮ ਕਰ ਲੈਂਦੀ, ਹੁਣ ਮੈਨੂੰ ਸਾਰੇ ਇਕੱਲੀ ਨੂੰ ਕਰਨੇ ਪੈਂਦੇ ਆ। ਮਿਲ ਜਾਂਦੀ ਰੋਟੀ ਵੀ ਤੈਨੂੰ।
ਮੰਮੀ, ਜੇ ਤੁਹਾਨੂੰ ਕੰਮ ਕਰਨ ਦੇ ਵਿੱਚ ਇੰਨੀ ਦਿੱਕਤ ਆਉਣ ਡਈ ਆ ਤੇ ਫਿਰ ਤੁਸੀਂ ਕਿਰਨ ਨੂੰ ਉਹਦੇ ਪੇਕੇ ਕਾਹਤੋਂ ਭੇਜਿਆ? ਉਹ ਤੇ ਅੱਗੇ ਨਹੀਂ ਸੀ ਜਾਂਦੀ, ਤੁਸੀਂ ਜ਼ੋਰ ਪਾ ਕੇ ਉਹਨੂੰ ਭੇਜਿਆ ਸੀ ਵੀ ਤੂੰ ਜਾ।
ਵੇ ਭੇਜਣਾ ਤੇ ਪੈਂਦਾ ਹੀ ਆ, ਜੇ ਹੁਣ ਅਸੀਂ ਨਾ ਆਪਣੇ ਰੀਤੀ ਰਿਵਾਜਾਂ ਨੂੰ ਸੰਭਾਲਾਂਗੇ ਤੇ ਹੋਰ ਕੌਣ ਸੰਭਾਲੂਗਾ?
ਠੀਕ ਆ ਮੰਮੀ ਜੀ, ਸੰਭਾਲੋ ਫਿਰ ਤੁਸੀਂ ਆਪਣੇ ਰੀਤੀ ਰਿਵਾਜਾਂ ਨੂੰ। ਵੈਸੇ ਇੱਕ ਤੁਹਾਨੂੰ ਗੱਲ ਕਵਾਂ, ਤੁਸੀਂ ਕਿਰਨ ਦੇ ਆਏ ਤੋਂ ਨਾ ਕੰਮ ਕਰਨ ਤੋਂ ਆਜ਼ਾਦ ਹੋ ਗਏ ਸੀ ਤੇ ਉਹਦੇ ਪੇਕੇ ਜਾਣ ਤੋਂ ਬਾਅਦ ਨਾ ਹੁਣ ਤੁਹਾਨੂੰ ਫੇਰ ਕੰਮ ਕਰਨਾ ਪੈਣ ਡਿਆ, ਤਾਂ ਕਰਕੇ ਤੁਹਾਨੂੰ ਜ਼ਿਆਦਾ ਕਿਰਨ ਦੀ ਯਾਦ ਆਉਣ ਡਈ ਆ।
ਵੇ ਪੁੱਤ ਭਾਵੇਂ ਤੂੰ ਜੋ ਮਰਜ਼ੀ ਸਮਝ ਲਾ, ਚੱਲ ਹੁਣ ਤੂੰ ਬਹਿ ਤੇ ਮੈਂ ਤੇਰੇ ਲਈ ਰੋਟੀ ਪਾ ਕੇ ਲਿਆਵਾਂ।
ਠੀਕ ਆ, ਆਇਆ ਮੈਂ ਮਾੜਾ ਜਿਹਾ ਹੱਥ ਧੋ ਕੇ, ਤੇ ਤੁਸੀਂ ਪਾਓ ਰੋਟੀ।
ਚੰਗਾ ਪੁੱਤ। ਹਾਏ ਰੱਬਾ, ਮਰ ਗਈ ਮੈਂ। ਵੇ ਨਵ ਪੁੱਤ, ਇੱਧਰ ਆਈ, ਮੇਰੀ ਗੱਲ ਸੁਣੀ ਆਣ ਕੇ।
ਹੈਂ, ਇਹ ਤੇ ਮੰਮੀ ਦੀ ਆਵਾਜ਼ ਆ। ਮੰਮੀ ਨੂੰ ਕੀ ਹੋ ਗਿਆ? ਵੇਖਾਂ ਜਾ ਕੇ। ਉਹ ਮੰਮੀ, ਕੀ ਹੋ ਗਿਆ ਤੁਹਾਨੂੰ? ਬੜੀ ਉੱਚੀ ਉੱਚੀ ਆਵਾਜ਼ਾਂ ਮਾਰਨ ਡੇ ਸੀ ਮੈਨੂੰ।
ਵੇ ਪੁੱਤ ਹੋਣਾ ਕੀ ਆ, ਮੈਂ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਹਾਂ ਤੇ ਕੜਾਹੀ ਨੂੰ ਹੱਥ ਵੱਜ ਗਿਆ ਤੇ ਤੱਤਾ ਤੇਲ ਮੇਰੇ ਹੱਥ ਤੇ ਡੁੱਲ ਗਿਆ, ਮੇਰਾ ਤੇ ਹੱਥ ਹੀ ਸੜ ਗਿਆ ਏ।
ਹੱਦ ਹੀ ਹੋਈ ਮੰਮੀ ਤੁਹਾਡੇ ਵਾਲੀ ਵੀ, ਤੁਹਾਡੇ ਕੋਲ ਧਿਆਨ ਨਾਲ ਕੰਮ ਨਹੀਂ ਹੁੰਦਾ ਕੋਈ ਵੀ। ਰੁਕੋ, ਮੈਂ ਹੁਣੇ ਕੋਲਗੇਟ ਲੈ ਕੇ ਆਉਣਾ ਆ। ਕਿੱਦਾਂ ਮੰਮੀ, ਪਿਆ ਮਾੜਾ ਮੋਟਾ ਫਰਕ ਹੁਣ ਕਿ ਨਹੀਂ ਅਜੇ?
ਵੇ ਪੁੱਤ ਫਰਕ ਤੇ ਹੁਣ ਹੌਲੀ ਹੌਲੀ ਪੈਣਾ ਵਾ, ਐਵੇਂ ਬੈਠੇ ਬਿਠਾਏ ਕੰਮ ਵੱਧ ਗਿਆ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਕਰੋ ਰੈਸਟ ਤੇ ਮੈਂ ਲਾਉਣਾ ਕਿਰਨ ਨੂੰ ਫੋਨ, ਆਪੇ ਉਹ ਆ ਜਾਂਦੀ ਆ।
ਵੇ ਰਹਿਣ ਦੇ ਪੁੱਤ, ਤੂੰ ਨਾ ਲਾਈ ਉਹਨੂੰ ਫੋਨ, ਉਹਨੂੰ ਮਹੀਨਾ ਤੇ ਕੱਟ ਲੈਣ ਦੇ ਹੁਣ ਉੱਥੇ।
ਮੰਮੀ, ਇੱਥੇ ਤੁਸੀਂ ਪੀੜ ਨਾਲ ਤੜਫਣ ਡੇ ਜੇ ਤੇ ਮੈਨੂੰ ਕਹਿਣ ਡੇ ਵੀ ਕਿਰਨ ਨੂੰ ਫੋਨ ਨਾ ਲਾ, ਉਹਨੂੰ ਉੱਥੇ ਰਹਿਣ ਦੇ ਮਹੀਨਾ, ਇਹ ਕਿੱਦਾਂ ਦੀ ਗੱਲ ਹੋਈ?
ਵੇ ਪੁੱਤ ਵੱਡਿਆਂ ਨੇ ਰੀਤੀ ਰਿਵਾਜ ਐਵੇਂ ਨਹੀਂ ਬਣਾਏ, ਜੇ ਉਹ ਇੱਥੇ ਆ ਗਈ ਤੇ ਫਿਰ ਐਵੇਂ ਹੋਰ ਕੋਈ ਮਾੜਾ ਕੰਮ ਹੋ ਜਾਊਗਾ।
ਮੰਮੀ, ਇਹ ਤੋਂ ਮਾੜਾ ਕੰਮ ਹੋਰ ਕੀ ਹੋਣਾ ਆ? ਆਪਣੇ ਤੁਸੀਂ ਹੱਥ ਦੀ ਹਾਲਤ ਤੇ ਵੇਖੋ ਕੀ ਬਣ ਗਈ ਆ, ਤੇ ਤੁਸੀਂ ਕਹਿੰਦੇ ਜੇ ਵੀ ਉਹਨੂੰ ਨਾ ਬੁਲਾਈ। ਨਾਲੇ ਮੇਰੀ ਸੁਣੋ ਗੱਲ, ਤੁਸੀਂ ਆਪ ਹੀ ਇੰਨੀ ਗੱਲ ਕਹਿੰਦੇ ਸੀ ਨਾ ਵੀ ਜੇ ਨੂੰਹ ਸੱਸ ਇਸ ਮਹੀਨੇ ਦੇ ਵਿੱਚ ਇਕੱਠੀਆਂ ਰਹਿਣ ਤੇ ਫਿਰ ਸੱਸ ਤੇ ਸਾਉਣ ਦਾ ਮਹੀਨਾ ਭਾਰੀ ਹੁੰਦਾ ਆ। ਤੇ ਹੁਣ ਤੇ ਕਿਰਨ ਵੀ ਆਪਣੇ ਪੇਕੇ ਗਈ ਆ ਤੇ ਤਾਂ ਵੀ ਤੁਹਾਡੇ ਹੱਥ ਦੇ ਉੱਤੇ ਗਰਮ ਤੇਲ ਪੈ ਗਿਆ ਤੇ ਤੁਹਾਡਾ ਹੱਥ ਸੜ ਗਿਆ। ਤੇ ਹੁਣ ਫਿਰ ਮੰਮੀ ਇਹਨੂੰ ਮੈਂ ਕੀ ਸਮਝਾਂ? ਇਹ ਸਾਉਣ ਦਾ ਮਹੀਨਾ ਤੇ ਫਿਰ ਵੀ ਤੁਹਾਡੇ ਤੇ ਭਾਰੂ ਪੈ ਗਿਆ।
ਵੇ ਪੁੱਤ, ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਆਪਾਂ ਕੀ ਕਰ ਸਕਦੇ ਆ?
ਵੇਖੋ ਮੰਮੀ ਜੀ, ਮੈਂ ਤੁਹਾਨੂੰ ਬਹੁਤਾ ਕੁਝ ਨਹੀਂ ਕਹਿਣਾ, ਬਸ ਮੇਰੀ ਇੱਕ ਗੱਲ ਤੇ ਨਾ ਗੌਰ ਕਰਿਓ ਥੋੜਾ ਜਿਹਾ ਤੁਸੀਂ ਵੀ ਕਿਸੇ ਦੇ ਕੋਲ ਰਹਿਣ ਨਾਲ ਜਾਂ ਕਿਸੇ ਦੇ ਦੂਰ ਜਾਣ ਦੇ ਨਾਲ ਕੋਈ ਭਾਰ ਭੂਰ ਨਹੀਂ ਪੈਂਦਾ ਹੈਗਾ। ਜੋ ਕੰਮ ਹੋਣਾ ਹੁੰਦਾ ਨਾ, ਉਹ ਹੋ ਕੇ ਰਹਿੰਦਾ ਹੈ।
ਵੇ ਕੀ ਮਤਲਬ ਤੇਰਾ? ਮੈਂ ਕੁਝ ਸਮਝੀ ਨਹੀਂ ਆ। ਆਹ ਜਿਹੜੇ ਵੱਡਿਆਂ ਨੇ ਰੀਤੀ ਰਿਵਾਜ ਬਣਾਏ ਨੇ, ਉਹ ਗਲਤ ਨੇ ਫਿਰ?
ਮੰਮੀ ਜੀ, ਮੈਂ ਵੱਡਿਆਂ ਦੇ ਰੀਤੀ ਰਿਵਾਜਾਂ ਨੂੰ ਗਲਤ ਨਹੀਂ ਆ ਕਹਿਣ ਡਿਆ। ਉਹਨਾਂ ਜੋ ਰਿਵਾਜ ਬਣਾਏ ਹੋਣਗੇ ਨਾ, ਉਹ ਸੋਚ ਸਮਝ ਕੇ ਬਣਾਏ ਹੋਣਗੇ। ਪਰ ਮੈਂ ਤੁਹਾਨੂੰ ਸਿਰਫ ਇੱਕ ਨਿੱਕੀ ਜਿਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨ ਡਿਆ ਆ। ਆਹ ਜਿਹੜਾ ਤੁਸੀਂ ਕਹਿੰਦੇ ਜੇ ਨਾ ਵੀ ਸਾਉਣ ਦੇ ਮਹੀਨੇ ਦੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਰਹਿਣੀਆਂ ਚਾਹੀਦੀਆਂ, ਜੇ ਨੂੰਹ ਸੱਸ ਸਾਉਣ ਦੇ ਮਹੀਨੇ 'ਚ ਇਕੱਠੀਆਂ ਰਹਿਣ ਤੇ ਸੱਸ ਤੇ ਸਾਉਣ ਦਾ ਮਹੀਨਾ ਭਾਰੂ ਹੁੰਦਾ ਆ। ਪਰ ਮੈਨੂੰ ਇਹ ਗੱਲ ਤੁਹਾਡੀ ਸਹੀ ਨਹੀਂ ਲੱਗਦੀ, ਕਿਉਂਕਿ ਹੁਣ ਤੁਸੀਂ ਆਪ ਹੀ ਵੇਖ ਲਓ ਹਾਂ ਵੀ ਕਿਰਨ ਤੇ ਤੁਹਾਡੇ ਕੋਲ ਹੈ ਨਹੀਂ ਆ ਸਾਉਣ ਦੇ ਮਹੀਨੇ ਦੇ ਵਿੱਚ, ਤੇ ਤੁਹਾਡੇ ਹੱਥ ਦੇ ਉੱਤੇ ਤਾਂ ਵੀ ਗਰਮ ਤੇਲ ਪੈ ਕੇ ਤੇ ਤੁਹਾਡਾ ਹੱਥ ਸੜ ਗਿਆ, ਤੁਹਾਡੇ ਉੱਤੇ ਕਸ਼ਟ ਆ ਗਿਆ। ਕਹਿਣ ਦਾ ਮਤਲਬ ਕੀ ਆ ਵੀ ਮੰਮੀ, ਜੋ ਕਸ਼ਟ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਆਉਣਾ ਹੀ ਹੁੰਦਾ ਆ। ਹੋ ਸਕਦਾ ਮੰਮੀ ਜੇ ਕਿਰਨ ਇੱਥੇ ਹੁੰਦੀ ਤੇ ਤੁਹਾਡਾ ਹੱਥ ਨਾ ਹੀ ਸੜਦਾ, ਕਿਉਂਕਿ ਫਿਰ ਸਾਰੇ ਕੰਮ ਜੋ ਉਹਨੇ ਕਰਨੇ ਸੀ।
ਵੇ ਪੁੱਤ, ਤੂੰ ਭਾਵੇਂ ਜੋ ਮਰਜ਼ੀ ਕਹਿ, ਪਰ ਮੈਨੂੰ ਇਹ ਵਹਿਮ ਹੈਗਾ ਵਾ ਵੀ ਜੇ ਕਿਰਨ ਆ ਗਈ ਨਾ ਘਰ ਤੇ ਕੱਲ ਨੂੰ ਕੋਈ ਹੋਰ ਵੱਡਾ ਨੁਕਸਾਨ ਨਾ ਹੋ ਜੇ।
ਵੇਖੋ ਮੰਮੀ ਜੀ, ਤੁਸੀਂ ਰੋਜ਼ ਗੁਰਬਾਣੀ ਪੜ੍ਹਦੇ ਜੇ ਸਵੇਰੇ ਸ਼ਾਮ, ਉਹਦੇ ਵਿੱਚ ਪਤਾ ਕੀ ਲਿਖਿਆ ਆ? ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਵੀ ਜਿਹੜੇ ਆਪਾਂ ਇਦਾਂ ਦੇ ਕਰਮਕਾਂਡ ਕਰਦੇ ਆ ਨਾ, ਉਹ ਬਿਲਕੁਲ ਗਲਤ ਆ। ਜਾਂ ਜਿਹੜੇ ਦਿਨਾਂ ਵਾਰਾਂ ਮਹੀਨਿਆਂ ਦੀ ਵਿਚਾਰ ਕਰਦੇ ਆ ਨਾ, ਉਹ ਵੀ ਗਲਤ ਆ। ਹੁਣ ਗੁਰਬਾਣੀ 'ਚ ਇਹ ਵੀ ਗੱਲ ਲਿਖੀ ਆ ਵੀ ਥਿੱਤੀ ਵਾਰ ਸੇਵੈ ਮੁਗਧ ਗਵਾਰ। ਉਹ ਬੰਦਾ ਮੂਰਖ ਆ ਜਿਹੜਾ ਦਿਨਾਂ ਦੀ ਮਹੀਨਿਆਂ ਦੀ ਵਿਚਾਰ ਕਰਦਾ ਆ ਜਾਂ ਇਹੋ ਜਿਹੇ ਵਿਚਾਰ ਕਰਦਾ ਵੀ ਫਲਾਣੇ ਦਿਨ ਸਿਰ ਨਹੀਂ ਨਹਾਉਣਾ ਚਾਹੀਦਾ। ਤੇ ਜੇ ਮੰਮੀ ਫਿਰ ਕਹਿੰਦੇ ਜੇ ਵੀ ਵੀਰਵਾਰ ਸਿਰ ਨਹੀਂ ਨਹਾਉਣਾ ਚਾਹੀਦਾ, ਤੇ ਉਦਣ ਕਿਸੇ ਦੇ ਘਰ ਬੱਚਾ ਆ ਜੇ, ਜਨਮ ਲੈ ਜੇ, ਤੇ ਉਹਨੂੰ ਤੁਸੀਂ ਘਰੋਂ ਬਾਹਰ ਕੱਢ ਦੋਗੇ? ਇਹ ਸਾਰੇ ਵਹਿਮ ਭਰਮ ਹੁੰਦੇ ਆ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਮੈਨੂੰ ਕਿਰਨ ਨੂੰ ਲਿਆਉਣ ਦਿਓ, ਐਵੇਂ ਨਾ ਕਿਤੇ ਹੋਰ ਕੋਈ ਵੱਡਾ ਵਾਧਾ ਵਧਾ ਕੇ ਬਹਿ ਜਿਓ ਤੁਸੀਂ।
ਚੱਲ ਠੀਕ ਹੈ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਉਦਾਂ ਹੀ ਕਰ ਲਾ।
ਚਲੋ ਠੀਕ ਆ, ਮੈਂ ਲਿਆਉਣਾ ਕਿਰਨ ਨੂੰ ਜਾ ਕੇ, ਤੇ ਨਾਲੇ ਸ਼ਹਿਰੋਂ ਆਉਂਦਾ ਤੁਹਾਡੇ ਵਾਸਤੇ ਵਧੀਆ ਜਿਹੀ ਦਵਾਈ ਲਿਆਉਣਾ ਉੱਤੇ ਲਾਉਣ ਵਾਸਤੇ ਕੋਈ।
ਚੰਗਾ ਪੁੱਤ।
ਠੀਕ ਆ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਇਹ ਵੀਡੀਓ ਅੱਜ ਵਾਲੀ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਨਾ ਇੱਕ ਸੱਚੀ ਕਹਾਣੀ ਆ ਤੇ ਸਾਨੂੰ ਇੱਕ ਭੈਣ ਨੇ ਇੰਸਟਾਗ੍ਰਾਮ ਤੇ ਸੈਂਡ ਕੀਤੀ ਸੀ। ਤੇ ਬਾਕੀ ਇਸ ਵੀਡੀਓ ਵਿੱਚ ਜੋ ਆਪਾਂ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਆ, ਜੋ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਕਮੈਂਟ ਕਰਕੇ ਦੱਸੋ ਵੀ ਉਹ ਗੱਲ ਸਹੀ ਆ ਜਾਂ ਗਲਤ ਆ, ਵੀ ਜੋ ਸਾਉਣ ਦੇ ਮਹੀਨੇ ਦੇ ਵਿੱਚ ਨੂੰਹ ਸੱਸ ਦੇ ਵਿੱਚ ਇਹ ਕੰਮ ਹੁੰਦਾ ਆ, ਉਹ ਹੋਣਾ ਚਾਹੀਦਾ ਆ ਜਾਂ ਫਿਰ ਨਹੀਂ ਹੋਣਾ ਚਾਹੀਦਾ। ਤੇ ਜਿਸ ਪੱਖ ਤੋਂ ਆਪਾਂ ਇਹ ਮੈਸੇਜ ਦਿੱਤਾ ਤੁਹਾਨੂੰ ਵੀ ਨਹੀਂ ਹੋਣਾ ਚਾਹੀਦਾ, ਉਹ ਤੁਹਾਨੂੰ ਸਹੀ ਲੱਗਦਾ ਆ ਕਿ ਜਾਂ ਫਿਰ ਗਲਤ ਲੱਗਦਾ ਆ। ਕਿਉਂਕਿ ਜੇ ਵੇਖਿਆ ਜਾਵੇ ਤੇ ਬਹੁਤੀ ਸੋਚਣ ਵਾਲੀ ਗੱਲ ਤੇ ਇਹਦੇ ਵਿੱਚ ਹੈ ਨਹੀਂ, ਕਿਉਂਕਿ ਜੋ ਕੰਮ ਹੋਣਾ ਹੁੰਦਾ ਆ ਉਹ ਹੋ ਕੇ ਰਹਿੰਦਾ, ਭਾਵੇਂ ਨੂੰਹ ਸਾਡੇ ਸਾਹਮਣੇ ਹੋਏ ਤੇ ਭਾਵੇਂ ਨਾ ਹੋਏ। ਇਹੋ ਆਪਾਂ ਮੈਸੇਜ ਵੀਡੀਓ ਵਿੱਚ ਦਿੱਤਾ ਆ। ਤੇ ਨੂੰਹ ਪੇਕੇ ਚਲ ਜਾਂਦੀ ਸੀ, ਸੱਸ ਨੂੰ ਡਰ ਸੀ ਵੀ ਮੈਨੂੰ ਕਿਤੇ ਕੋਈ ਸੱਟ ਪੇਟ ਨਾ ਲੱਗ ਜੇ ਜਾਂ ਕੋਈ ਮੇਰੇ ਤੇ ਭਾਰੂ ਨਾ ਹੋਏ ਸਾਉਣ ਦਾ ਮਹੀਨਾ, ਤੇ ਉਹ ਕੰਮ ਉਹਦੇ ਮਗਰੋਂ ਹੋ ਗਿਆ, ਨੂੰਹ ਪੇਕੇ ਗਈ ਤੇ ਮਗਰੋਂ ਸੱਟ ਲੱਗ ਗਈ। ਇਹਦੇ ਵਿੱਚ ਫਿਰ ਸਾਉਣ ਮਹੀਨੇ ਦਾ ਤੇ ਕੋਈ ਕਸੂਰ ਨਾ ਹੋਇਆ। ਤੇ ਬਾਕੀ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਚੀਜ਼ ਚੰਗੀ ਲੱਗੀ ਆ ਜਾਂ ਮਾੜੀ ਲੱਗੀ ਆ, ਆਪਣਾ ਪੱਖ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ।
ਤੇ ਜੇਕਰ ਸਾਡੇ ਪੇਜ ਦੇ ਉੱਤੇ Facebook ਤੇ ਪਹਿਲੀ ਵਾਰ ਆਏ ਜੇ ਤੇ Facebook page ਨੂੰ ਜਰੂਰ ਫੋਲੋ ਕਰਕੇ ਜਾਇਓ, ਤੇ ਜੇਕਰ ਸਾਡੀ ਇਸ ਵੀਡੀਓ ਨੂੰ ਸਾਡੇ YouTube channel ਤੇ ਦੇਖ ਰਹੇ ਜੇ ਤੇ ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਤੇ ਨੋਟੀਫਿਕੇਸ਼ਨਾਂ ਤੇ ਆਲ ਜਰੂਰ ਓਕੇ ਕਰ ਦਿਓ। ਤੇ ਇਹਦੇ ਨਾਲ ਤੁਸੀਂ ਸਾਨੂੰ Instagram ਤੇ ਫੋਲੋ ਕਰ ਸਕਦੇ ਹੋ ਜੀ। ਆਪਣੀ Instagram ID ਹੈਗੀ ਹੈ Mr and Mrs kahlon ਤੇ
ਤੇ ਕਿਰਨਵੀਰ ਕਾਹਲੋਂ।
ਕਿਰਨਵੀਰ ਕਾਹਲੋਂ। ਤੇ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ।
ਜੇ ਤੁਹਾਡੇ ਵੀ ਕੋਈ
ਹਾਂ, ਜੇ ਤੁਹਾਡੇ ਕੋਲ ਕੋਈ ਸਟੋਰੀ ਹੈਗੀ ਹੈ ਇਦਾਂ ਦੀ ਜੋ ਹੱਡ ਬੀਤੀ ਤੁਹਾਡੀ ਹੋਏ, ਸਾਨੂੰ ਦੱਸਣਾ ਚਾਹੁੰਦੇ ਜੇ, ਤੇ ਆਪਾਂ ਨੂੰ Instagram ਤੇ DM ਕਰ ਸਕਦੇ ਜੇ। ਆਪਣੀ Instagram ID same ਉਹੀ Mr and Mrs kahlon ਤੇ ਕਿਰਨਵੀਰ ਕਾਹਲੋਂ ਆ।
ਕਿਰਨਵੀਰ ਕਾਹਲੋਂ।
ਜਰੂਰ ਦੱਸੋ ਤੇ ਆਪਾਂ ਜਰੂਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਚਲੋ ਠੀਕ ਹੈ ਜੀ, ਜਲਦੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।